ਗੁਰੂ ਸਾਹਿਬਾਨ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਗੁਰੂ ਗੁਰੂ ਸਾਹਿਬਾਨ ਦੁਆਰਾ ਬਖਸ਼ਿਸ਼ ਕੀਤਾ ਗਿਆ ਫਤਿਹ ਦਾ ਨਾਰਾ ਬੁਲੰਦ ਕਰੋ। ਕਰੋ ਜੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਸਭ ਤੋਂ ਪਹਿਲਾਂ ਲਾਈਵ ਵਾਲੇ ਗੁਰਮੁਖਾਂ ਨੂੰ ਮੈਂ ਪੁੱਛ ਰਿਹਾ, ਭਾਈ ਬਲਦੇਵ ਸਿੰਘ ਜੀ, ਆਵਾਜ਼ ਕਿੱਦਾਂ ਸਹੀ ਆ ਰਹੀ ਗੁਰਮੁਖੋ? ਗੁਰਮੁਖ ਪਿਆਰਿਓ, ਮਾਲਕ ਨੇ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ, ਸਤ ਸਤ ਸੰਗਤ ਰੂਪੀ ਸਕੂਲ ਦੇ ਵਿੱਚ ਬਿਠਾਇਆ ਹੈ। ਮਹਾਰਾਜ ਸਤ ਸੰਗਤ ਰੂਪੀ ਸਕੂਲ ਦੇ ਵਿੱਚ ਉਦੋਂ ਹੀ ਲੈ ਕੇ ਆਉਂਦਾ ਹੈ ਜਦੋਂ ਕੋਈ ਇਸ ਖੇਡ ਦੇ ਪਾਰੋਂ ਜਣਾਉਣਾ ਹੁੰਦਾ ਹੈ। ਤੋ ਕਿਹੜੀ ਸੰਗਤ 'ਚ ਜਣਾਉਂਦਾ, ਉਹ ਸੰਗਤ ਦੀ ਸਾਨੂੰ ਗੁਰਬਾਣੀ 'ਚ ਪਹਿਚਾਣ ਦੱਸੀ ਹੈ। ਮਹਾਰਾਜ ਕਹਿੰਦੇ ਹਨ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਹੁਣ ਗੁਰਮੁਖ ਪਿਆਰਿਓ, ਸਾਰਿਆਂ ਨੇ ਮਨ ਵਰਤੀਆਂ ਨੂੰ ਇਕਾਗਰ ਕਰਕੇ ਰੱਖਣਾ ਹੈ ਔਰ ਮਾਲਕ ਨੇ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਆ, ਸਤ ਸੰਗਤ ਦੀਆਂ ਘੜੀਆਂ ਨਸੀਬ ਕਰਾਈਆਂ ਨੇ। ਸੋ ਸਾਰੇ ਅਸੀਂ ਆਪੇ ਦੀ ਵਿਚਾਰ ਕਰਨ ਦੇ ਲਈ ਇਕੱਤਰ ਹੋਏ ਹਾਂ। ਸੋ ਆਪੇ ਦੀ ਵਿਚਾਰ ਤਾਂ ਹੀ ਹੋਏਗੀ ਜੇ ਸਾਡਾ ਮਨ ਵਿਚਾਰਾਂ ਤੋਂ ਰਹਿਤ ਹੋ ਕੇ ਵਿਚਾਰ ਦੇ ਵਿੱਚ ਧਿਆਨ ਰੱਖੇਗਾ, ਜੋ ਗੁਰਬਾਣੀ ਗੁਰੂ ਦੁਆਰਾ ਸਾਨੂੰ ਸਮਝਾਇਆ ਜਾਣਾ ਹੈ। ਹੁਣ ਗੁਰਮੁਖ ਪਿਆਰਿਓ, ਇਹ ਜੋ ਖੇਡ ਹੈ, ਇਹ ਖੇਡ ਦੇ ਪਾਰੋਂ ਮਹਾਰਾਜ ਨੇ ਸਾਰਾ ਗੁਰਬਾਣੀ ਗੁਰੂ ਦੇ ਵਿੱਚ ਸਮਝਾਇਆ ਹੋਇਆ, ਅੱਖਰਾਂ 'ਚ ਸਾਰਾ ਭੇਦ ਦਿੱਤਾ, ਸ਼ਬਦਾਂ 'ਚ ਸਾਰਾ ਭੇਦ ਦਿੱਤਾ ਹੋਇਆ ਹੈ। ਪਰ ਜਦੋਂ ਸਾਡਾ ਮਨ ਜਾਗਰਿਤ ਅਵਸਥਾ 'ਚ ਆਏਗਾ, ਵਿਚਾਰਾਂ ਤੋਂ ਰਹਿਤ ਹੋ ਕੇ ਗੁਰਬਾਣੀ ਨੂੰ ਜਾਗਰਿਤ ਅਵਸਥਾ ਵਿੱਚ ਪੜ੍ਹੇਗਾ, ਫਿਰ ਇਹ ਜੋ ਕਹਾਣੀ ਸਾਨੂੰ ਸਮਝ ਆਏਗੀ। ਮਹਾਰਾਜ ਫਰਮਾਉਂਦੇ ਹਨ, ਸਬਦਾ ਮਾਹੇ ਵਖਾਣੀਐ ਵਿਰਲਾ ਤਾਂ ਬੂਝੈ ਕੋਏ। ਕਹਿੰਦੇ ਸ਼ਬਦਾਂ 'ਚ ਸਾਰੀ ਖੇਡ ਸਮਝਾਈ ਗਈ ਹੈ, ਪਰ ਵਿਰਲੇ ਗੁਰਮੁਖ ਜਿਹੜੇ ਆ ਇਹ ਖੇਡ ਨੂੰ ਸਮਝਣਾ ਕਰਦੇ ਨੇ। ਤੇ ਹੁਣ ਗੁਰਮੁਖ ਪਿਆਰਿਓ, ਮਹਾਰਾਜ ਫਰਮਾਉਂਦੇ ਹਨ, ਕਹਿੰਦੇ ਜਿੱਦਾਂ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਇੱਥੇ ਮੰਨਣ ਦੀ ਗੱਲ ਕੀਤੀ ਹੈ। ਕਹਿੰਦੇ ਜਦੋਂ ਸੇਵਕ ਮੰਨਦਾ ਤਾਂ ਫਿਰ ਕਹਿੰਦੇ ਪ੍ਰਤੱਖ ਗੁਰੂ ਨਿਸਤਾਰੇ। ਫਿਰ ਜਿਹੜਾ ਵਾ ਮਾਲਕ ਪ੍ਰਤੱਖ ਰੂਪ ਦੇ ਵਿੱਚ ਆਪ ਵੀ ਉਹਨੂੰ ਦਰਸ਼ਨ ਦਿੰਦਾ ਤੇ ਖੇਡ ਦੇ ਪਾਰੋਂ ਵੀ ਪੂਰਾ ਕਲੀਅਰ ਕਰ ਦਿੰਦਾ, ਪ੍ਰਤੱਖ ਕਰ ਦਿੰਦਾ। ਹੁਣ ਗੁਰਮੁਖ ਪਿਆਰਿਓ, ਜਦੋਂ ਸਾਨੂੰ ਇਸ ਖੇਡ ਦੇ ਵਿੱਚ ਭੇਜਿਆ ਗਿਆ, ਇਸ ਖੇਡ ਦੇ ਪਾਰੋਂ ਪੂਰਾ ਸਮਝਾ ਕੇ ਭੇਜਿਆ ਗਿਆ, ਟ੍ਰੇਨਿੰਗ ਦੇ ਕੇ ਭੇਜਿਆ ਗਿਆ, ਪਰ ਜਦੋਂ ਇਸ ਸੰਸਾਰ ਦੇ ਵਿੱਚੋਂ ਆ ਗਏ, ਇਸ ਸੰਸਾਰ 'ਚ ਆ ਗਏ, ਤੇ ਮਹਾਰਾਜ ਕਹਿੰਦੇ ਲਾਗਤ ਪਵਨ ਖਸਮ ਵਿਸਰਾਇਓ। ਜਦੋਂ ਮਨ ਆ ਕੇ ਪਵਨ 'ਚ ਮਿਲਿਆ ਤੇ ਅਸੀਂ ਖਸਮ ਨੂੰ ਵਿਸਰ ਗਏ।
ਤੇ ਮਹਾਰਾਜ ਨੇ ਫਿਰ ਇੱਥੇ ਕਿਰਪਾ ਕੀਤੀ, ਅਕਾਲ ਪੁਰਖ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਜਿਹਨੂੰ ਆਪਣਾ ਬੇੜਾ ਬਣਾ ਕੇ ਭੇਜਿਆ, ਜਹਾਜ਼ ਬਣਾ ਕੇ ਭੇਜਿਆ, ਉਹਨਾਂ ਨੇ ਫਿਰ ਆ ਕੇ ਸ਼ੁਰੂ ਤੋਂ ਖੇਡ ਸਮਝਾਉਣੀ ਕੀਤੀ, ਸਿਮਰਨ ਕਰਾ ਕੇ, ਮਨਾਂ ਨੂੰ ਜਗਾ ਕੇ, ਹੋ ਸਕਦਾ ਕਿਸੇ ਜੀਵ ਨੂੰ ਇਹ ਕਹਾਣੀ ਸਮਝ ਆ ਜੇ ਔਰ ਇਸ ਖੇਡ ਨੂੰ ਸਮਝ ਕੇ ਚੱਲ ਕੇ ਉਸ ਮਾਲਕ ਨਾਲ ਮਿਲਾਪ ਕਰ ਲੇ। ਇਸ ਕਰਕੇ ਉਹਨਾਂ ਨੇ ਕਹਾਣੀ ਤੋਂ ਕਹਾਣੀ ਨੂੰ ਮੁੱਢ ਤੋਂ ਸਮਝਾਉਣਾ ਸ਼ੁਰੂ ਕੀਤਾ, ਮੂਲ ਤੋਂ ਸਮਝਾਉਣਾ ਸ਼ੁਰੂ ਕੀਤਾ ਵੀ ਕਿੱਦਾਂ ਅਸੀਂ ਇੱਕ ਤੋਂ ਅਨੇਕ ਰੂਪ ਵਿੱਚ ਆਏ, ਕਿੱਦਾਂ ਮਾਲਕ ਇੱਕ ਤੋਂ ਅਨੇਕ ਰੂਪ ਵਿੱਚ ਆਇਆ, ਨਿਰਗੁਣ ਤੋਂ ਸਰਗੁਣ ਰੂਪ ਵਿੱਚ ਆਇਆ, ਸੂਖਮ ਤੋਂ ਸਥੂਲ ਰੂਪ ਵਿੱਚ ਆਇਆ, ਅਦ੍ਰਿਸ਼ਟ ਤੋਂ ਦ੍ਰਿਸ਼ਟਮਾਨ ਰੂਪ ਵਿੱਚ ਆਇਆ, ਨਿਰਾਕਾਰ ਤੋਂ ਆਕਾਰ ਰੂਪ ਵਿੱਚ ਆਇਆ। ਉਹ ਸਾਰਾ ਉਹਨਾਂ ਨੇ ਫਿਰ ਇੱਕ ਤੋਂ ਸ਼ੁਰੂ ਕੀਤਾ। ਹੁਣ ਵੇਖੋ, ਪਹਿਲੀ ਜਿਹੜੀ ਗੁਰਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹੀਏ, ਜਪ ਉਹਦਾ ਵਿਸ਼ਾ। ਜੇ ਬਾਣੀ ਅਸੀਂ ਨਿਤਨੇਮ ਦੀਆਂ ਪੜ੍ਹਦੇ ਹਾਂ ਤਾਂ ਉੱਥੇ ਵੀ ਜਪ ਬਾਣੀ ਸ਼ੁਰੂ ਹੁੰਦੀ ਪਹਿਲਾਂ, ਤੇ ਉਹ ਸ਼ੁਰੂ ਹੁੰਦੀ ਆ ਇੱਕ ਤੋਂ। ਉਹ ਸ਼ੁਰੂ ਕਿੱਥੋਂ ਹੁੰਦੀ ਆ? ਇੱਕ ਤੋਂ। ਤੇ ਇੱਕ ਕੀ ਆ? ਉਹ ਸਾਡਾ ਮੂਲ ਆ। ਤੇ ਅੱਜ ਅਸੀਂ ਆਪਣੇ ਮੂਲ ਦੇ ਪਾਰੋਂ ਸਮਝਣਾ ਹੈ ਇਹ ਸੱਚ ਕੀ ਹੈ, ਇਹ ਸੱਚ ਕਿੱਥੇ ਵਸਦਾ ਹੈ, ਸੱਚਖੰਡ ਕਿੱਥੇ ਹੈ, ਇਹ ਸਾਰਾ ਹੀ ਭੇਦ ਲੈਣਾ ਅੱਜ ਗੁਰਬਾਣੀ ਗੁਰੂ ਦੇ ਮੁਤਾਬਕ। ਸੋ ਸਾਰਿਆਂ ਨੇ ਮਨ ਬਿਰਤੀਆਂ ਨੂੰ ਇਕਾਗਰ ਰੱਖਣਾ ਹੈ, ਮਨ ਬਿਰਤੀਆਂ ਨੂੰ ਇਕਾਗਰ ਰੱਖ ਕੇ ਬੜੇ ਹੀ ਧਿਆਨ ਦੇ ਨਾਲ ਸਮਝਣਾ ਕਰਨਾ ਹੈ। ਸੋ ਗੁਰਮੁਖ ਪਿਆਰਿਓ, ਇਸ ਲਈ ਅਸੀਂ ਬੋਰਡ ਦਾ ਸਹਾਰਾ ਲਵਾਂਗੇ। ਸੋ ਸਾਰਿਆਂ ਨੇ ਮਨ ਬਿਰਤੀਆਂ ਨੂੰ ਇਕਾਗਰ ਰੱਖਦੇ ਹੋਏ ਇੱਥੇ ਬੋਰਡ ਤੇ ਧਿਆਨ ਰੱਖਣਾ। ਸੋ ਗੁਰੂ ਪਿਆਰਿਓ, ਜਿੱਦਾਂ ਮਹਾਰਾਜ ਨੇ ਗੁਰਬਾਣੀ ਗੁਰੂ ਦੇ ਵਿੱਚ ਸਮਝਾਇਆ ਹੈ, ਸਭ ਤੋਂ ਪਹਿਲਾਂ ਦੱਸਿਆ ਹੈ ਇੱਕ, ਜੋ ਜਪਜੀ ਸਾਹਿਬ ਦੇ ਵਿੱਚ ਜਿੱਥੇ ਸ਼ੁਰੂ ਕੀਤਾ ਹੈ ਇੱਕ। ਪਹਿਲਾਂ ਇੱਥੇ ਕੀ ਹੀ? ਇੱਕ ਹੀ। ਮਹਾਰਾਜ ਕਹਿੰਦਾ ਅਨੇਕ ਹੈ ਫਿਰ ਏਕ ਹੈ। ਭਾਵ ਕਿ ਇਸ ਤਰੀਕੇ ਨਾਲ ਇੱਕ ਤੋਂ ਜੋ ਜਿਹੜਾ ਉਹਨੇ ਖੇਡ ਪੈਦਾ ਕੀਤੀ ਆ, ਮਹਾਰਾਜ ਕਹਿੰਦੇ ਕਈ ਵਾਰ ਪਸਰਿਓ ਪਸਾਰ ਸਦਾ ਸਦਾ ਇੱਕ ਏਕੰਕਾਰ। ਕਈ ਵਾਰ ਉਹਨੇ ਉਤਪਤ ਉਤਪਤੀ ਕੀਤੀ, ਕਈ ਵਾਰ ਪਰਲੋ ਕੀਤੀ, ਪਰ ਮਾਲਕ ਉਸ ਸਦੀਵੀ ਆ। ਮਹਾਰਾਜ ਕਹਿੰਦੇ ਉਤਪਤ ਪਰਲੋ ਸ਼ਬਦੈ ਹੋਵੈ, ਸ਼ਬਦੇ ਹੀ ਫਿਰ ਉਪਤ ਹੋਵੈ। ਇਸ ਕਰਕੇ ਪਤਾ ਨਹੀਂ ਕਿੰਨੀ ਵਾਰ, ਕਈ ਵਾਰ ਪਸਰਿਓ ਪਸਾਰ, ਸਦਾ ਸਦਾ ਇੱਕ ਏਕੰਕਾਰ। ਹੁਣ ਗੁਰਮੁਖ ਪਿਆਰਿਓ, ਜਦੋਂ ਅਜੇ ਖੇਡ ਨਹੀਂ ਸੀ ਰਚੀ ਮਾਲਕ ਨੇ, ਤੇ ਇੱਥੇ ਕੀ ਸੀ? ਸਾਰਾ ਕੀ ਸੀ ਇੱਥੇ? ਸੱਚ ਹੀ ਸੱਚ ਸੀ। ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਬਲੈਕ ਬੋਰਡ ਤੇ ਕੁਝ ਵੀ ਨਹੀਂ ਲਿਖਿਆ, ਕੋਈ ਵੀ ਅਸੀਂ ਆਕਾਰ ਕੋਈ ਅੱਖਰ ਨਹੀਂ ਲਿਖਿਆ, ਇੱਕ ਸਮਝਣ ਦੇ ਲਈ ਇੱਕ ਸਾਫ਼ ਆ। ਇਸੇ ਤਰੀਕੇ ਨਾਲ ਮਾਲਕ ਹੀ ਮਾਲਕ ਸੀ, ਇੱਥੇ ਸੱਚ ਹੀ ਸੱਚ ਸੀ, ਜਦੋਂ ਅਜੇ ਖੇਡ ਪ੍ਰਗਟ ਨਹੀਂ ਸੀ ਹੋਈ। ਤੇ ਮਹਾਰਾਜ ਫਿਰ ਕਹਿੰਦੇ ਜਦੋਂ ਉਹ ਇੱਕ ਫੁਰਨਾ ਬਣਿਆ ਮਾਲਕ ਦੇ ਵੀ ਕਿਉਂ ਨਾ ਇੱਕ ਖੇਡ ਰਚੀ ਜਾਏ, ਤੇ ਫਿਰ ਉੱਥੇ ਕਹਿੰਦੇ ਵੀ ਜਦੋਂ ਇੱਕ ਫੁਰਨਾ ਬਣਿਆ ਤੇ ਉੱਥੇ ਮਾਲਕ ਬੋਲਿਆ। ਉਹਨੂੰ ਕਈ ਕਹਿ ਦਿੰਦੇ ਜੀ ਧਮਾਕਾ ਹੋਇਆ।
ਕਈ ਕਹਿੰਦੇ ਧੁਨ ਪੈਦਾ ਹੋਈ, ਕਈ ਕਹਿੰਦੇ ਆਵਾਜ਼। ਜਪਜੀ ਸਾਹਿਬ ਦੇ ਵਿੱਚ ਉਹਨੂੰ ਦੱਸਿਆ ਵਾ ਕਵਾਓ ਕਹਿਤਾ ਉਹ ਆਵਾਜ਼ ਨੂੰ। ਕਹਿੰਦੇ ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਹੁਣ ਉਹਦੇ ਤੋਂ ਸਾਰੇ ਲੱਖਾਂ ਦਰਿਆਵਾਂ ਦਾ ਵਹਿਣ ਤੋਂ ਤੁਰ ਪਿਆ, ਇੱਕ ਉਹਦੇ ਕੂਣ ਤੇ ਇੱਕ ਬੋਲਣ ਤੇ। ਹੁਣ ਇਹ ਜਿਹੜਾ ਸੱਚ ਆ ਜਿਹਦੇ ਤੋਂ ਸਾਰਾ ਆਕਾਰ ਪੈਦਾ ਹੋਏ, ਦ੍ਰਿਸ਼ਟਮਾਨ ਪੈਦਾ ਹੋਇਆ, ਹੁਣ ਇਹਦਾ ਕੋਈ ਰੂਪ ਆ ਜਾਂ ਰੇਖ ਆ, ਰੰਗ ਹੈ? ਮਹਾਰਾਜ ਸਭ ਤੋਂ ਪਹਿਲਾਂ ਤੇ ਇਹ ਸਮਝਾਉਣਾ ਕਰਦੇ ਵੀ ਕੋਈ ਜੀਵ ਪਹਿਲਾਂ ਤਾਂ ਸੱਚ ਦੇ ਪਾਰੋਂ ਸਮਝਾਉਂਦੇ ਆ, ਇਹ ਇੱਕ ਦੇ ਪਾਰੋਂ ਜਾਣਕਾਰੀ ਦਿੰਦੇ ਹੋਏ ਸਮਝਾਉਂਦੇ ਆ। ਤੇ ਕੀ ਸਮਝਾਉਂਦੇ ਆ? ਕਹਿੰਦੇ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਹਿ ਗੁਣ ਤੇ ਪ੍ਰਭ ਭਿੰਨ। ਇਹ ਇੱਕ ਦਾ ਭੇਦ ਦੇ ਰਹੇ ਆ। ਕਹਿੰਦੇ ਤ੍ਰਹਿ ਗੁਣ ਤੇ ਪ੍ਰਭ ਭਿੰਨ, ਕਹਿੰਦੇ ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਕਹਿੰਦੇ ਇਹ ਇੱਕ ਦਾ ਕੋਈ ਰੂਪ ਨਹੀਂ ਹੈਗਾ, ਕੋਈ ਰੇਖ ਨਹੀਂ ਆ, ਕੋਈ ਰੰਗ ਨਹੀਂ ਆ, ਵੀ ਭਾਵ ਕਿਤੇ ਕੋਈ ਤੇ ਜੀਵ ਇਹ ਨਾ ਸਮਝ ਲੈਣ ਵੀ ਰੰਗਾਂ 'ਚ ਹੈ ਮਾਲਕ, ਹਨਾ, ਕੋਈ ਦਾ ਰੇਖ ਵੀ ਨਹੀਂ ਹੈਗਾ। ਤੇ ਕਹਿੰਦੇ ਤਿੰਨਾਂ ਗੁਣਾਂ ਤੋਂ ਵੀ ਭਿੰਨ ਹੈ, ਤਿੰਨਾਂ ਗੁਣਾਂ 'ਚ ਵੀ ਨਹੀਂ ਹੈਗਾ। ਕਿਉਂਕਿ ਪਹਿਲਾਂ ਕੀ ਸੀ? ਪਹਿਲਾਂ ਹੀ ਓਮ, ਜਿੱਦਾਂ ਪਹਿਲਾਂ ਕੀ ਸੀ? ਓਮ, ਐਦਾਂ ਓਮ ਐਦਾਂ ਪਾ ਕੇ ਇੱਕ ਲੀਕ ਪਾਈ ਸੀ। ਇਹ ਕੀ ਬਿਆਨ ਕਰਦਾ ਸੀ? ਤਿੰਨਾਂ ਸ਼ਕਤੀਆਂ ਨੂੰ, ਤਿੰਨਾਂ ਸ਼ਕਤੀਆਂ ਨੂੰ ਬਿਆਨ ਕਰਦਾ ਸੀ ਜਿਹ ਤੋਂ ਉਤਪਤੀ ਹੈ, ਤਿੰਨਾਂ ਸ਼ਕਤੀਆਂ ਤੋਂ ਜਿਹ ਤੋਂ ਮਾਲਕ ਨੇ ਅੱਗੇ ਉਤਪਤੀ ਕਰਾਈ ਹੈ। ਤੇ ਉਥੇ ਜਦੋਂ ਫਿਰ ਇਹਨਾਂ ਤਿੰਨਾਂ ਸ਼ਕਤੀਆਂ ਤੱਕ ਜੀਵ ਸੀਮਤ ਰਹਿ ਗਏ ਤੇ ਮਹਾਰਾਜ ਨੇ ਉੱਤੋਂ ਫਿਰ ਕੀ ਇਹਦੇ ਅੱਗੇ ਇੱਕ ਲਾ ਕੇ ਓੰਕਾਰ ਦੀ ਲੀਕ ਉੱਪਰ ਨੂੰ ਖਿੱਚ ਕੇ ਉੱਪਰ ਕੀ ਲਾਤੀ? ਕਾਰ ਲਾਤੀ। ਹੁਣ ਆ ਜਿਹੜਾ ਵਾ ਓੰਕਾਰ ਦਾ ਊੜਾ ਵਾ, ਇਹਦਾ ਆ ਰੂਪ ਆ, ਇੱਥੋਂ ਨਾਲ ਨਹੀਂ ਜੁੜਿਆ, ਇੱਥੋਂ ਆ ਜਿਹੜੀ ਡੰਡੀ ਆ ਨਾਲ ਨਹੀਂ ਜੁੜੀ। ਹੁਣ ਆ ਜੀ ਆ ਜਿਹੜਾ ਵਾ ਤਿੰਨ ਵਾ, ਇਹ ਜਿਹੜਾ ਤਿੰਨ ਆ ਤ੍ਰੈ ਗੁਣਾਂ ਨੂੰ ਦਰਸਾਉਂਦਾ। ਇਹਦੇ ਪਾਰੋਂ ਅਸੀਂ ਤ੍ਰੈ ਗੁਣਾਂ ਦੇ ਪਾਰੋਂ ਅੱਗੇ ਜਾ ਕੇ ਸਮਝਾਂਗੇ। ਤੇ ਜਿਹੜੀ ਉੱਤੇ ਕਾਰ ਲਾਈ ਆ, ਇਹ ਜਿਹੜੀ ਚੌਥੇ ਪਦ ਨੂੰ ਦਰਸਾਉਂਦੀ ਆ। ਇਹ ਜਿਹੜੀ ਉੱਤੇ ਕਾਰ ਲਾਈ ਹੈ ਕੀ ਹੈ? ਚੌਥੇ ਪਦ ਨੂੰ ਦਰਸਾਉਂਦੀ ਹੈ। ਭਾਵ ਕਿ ਅਸੀਂ ਸਾਡੇ ਮਨ ਦਾ ਵਾਸਾ ਅਸੀਂ ਕਿੱਥੇ ਕਰਨਾ? ਚੌਥੇ ਪਦ 'ਚ। ਮਾਲਕ ਦਾ ਵਾਸਾ ਕਿੱਥੇ ਹੈ? ਚੌਥੇ ਪਦ 'ਚ। ਅਸੀਂ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠਣਾ ਨਾਦ ਦੇ ਸਹਾਰੇ ਔਰ ਚੌਥੇ ਪਦ 'ਚ ਜਾਣਾ। ਇਸ ਕਰਕੇ ਉੱਤੇ ਜਿਹੜੀ ਕਾਰ ਲਾ ਕੇ ਊੜੇ ਦਾ ਮੂੰਹ ਉੱਤੋਂ ਖੁੱਲਾ ਛੱਡ ਦਿੱਤਾ। ਹੁਣ ਮਹਾਰਾਜ ਕਹਿੰਦੇ ਵੀ ਇਹ ਜਿਹੜਾ ਵਾ ਇੱਕ ਵਾ, ਇਹਦਾ ਕਹਿੰਦੇ ਕੋਈ ਰੂਪ ਨਹੀਂ ਆ, ਕੋਈ ਰੇਖ ਨਹੀਂ ਆ, ਕੋਈ ਰੰਗ ਨਹੀਂ ਆ, ਤਿੰਨਾਂ ਗੁਣਾਂ ਤੋਂ ਉੱਪਰ ਆ। ਫਿਰ ਮਹਾਰਾਜ ਕਹਿੰਦੇ ਕਹਿੰਦੇ ਕੋਈ ਇਹਦਾ ਚੱਕਰ ਚਿਹਨ ਔਰ ਬਰਨ ਜਾਤ ਔਰ ਪਾਤ ਨਹਿਨ ਜੇ। ਕਹਿੰਦੇ ਰੂਪ ਰੇਖ ਔਰ ਰੰਗ, ਕਹਿੰਦੇ ਰੂਪ ਰੇਖ ਔਰ ਰੰਗ ਸ਼ਬਦ ਹੁੰਦਾ ਜਾਪ ਸਾਹਿਬ 'ਚ ਰੂਪ, ਹਾਂਜੀ, ਹਾਂ, ਕੋ ਕਹਿ ਨਾ ਸਕਤ ਕਹਿ। ਕਹਿੰਦੇ ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕੀ ਜਾਏ। ਕਹਿੰਦੇ ਅਚਲ ਮੂਰਤ ਹੈ, ਚਲਾਇਮਾਨ ਨਹੀਂ ਆ। ਸੰਸਾਰ ਕੀ ਆ? ਚਲਾਇਮਾਨ ਆ। ਤੇ ਮਾਲਕ ਕੀ ਆ? ਅਚਲ ਆ। ਕਹਿੰਦੇ ਉਹ ਅਨੁਭਵ ਪ੍ਰਕਾਸ਼ ਆ। ਇਹਦੇ ਪਰੋਂ ਭੇਦ ਦੇ ਰਹੇ ਆ। ਤੇ ਹੁਣ ਇਹ ਜਿਹੜਾ ਮਾਲਕ ਵਾ, ਜੇ ਇਹਦਾ ਰੂਪ ਨਹੀਂ, ਰੇਖ ਨਹੀਂ, ਰੰਗ ਨਹੀਂ, ਤੇ ਫਿਰ ਹੈ ਕਿਦਾਂ ਦਾ? ਮਹਾਰਾਜ ਕਹਿੰਦੇ ਉਹ ਦਰਪਣ ਦੀ ਨਿਆਈ ਹੈ। ਜਿੱਦਾਂ ਅਸੀਂ ਦਰਪਣ ਸ਼ੀਸ਼ਾ ਦੇਖਦੇ ਆ, ਕਹਿੰਦੇ ਉਹਦੀ ਨਿਆਈ ਹੈ। ਕਹਿੰਦੇ ਸੋ ਤੁਮ ਹੀ ਮੈਂ ਬਸੈ ਨਿਰੰਤਰ, ਨਾਨਕ ਦਰਪਣ ਨਿਆਏ। ਫਿਰ ਭਗਤ ਨਾਮਦੇਵ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਨਾਮੇ ਕੋ, ਕਹਿੰਦੇ ਪਾਣੀ ਮਾਹੇ ਦੇਖੋ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠੋ ਐਸਾ। ਇਹ ਐਕਸਪਲੇਨ ਕਰ ਰਹੇ ਆ ਵੀ ਮਾਲਕ ਕਿੱਦਾਂ ਦਾ ਵਾ, ਕਿਉਂਕਿ ਤਾਂ ਕਿ ਉਹ ਕੋਈ ਜੀਵ ਭੁਲੇਖਾ ਨਾ ਖਾ ਜਾਏ। ਹੁਣ ਜਦੋਂ ਮਾਲਕ ਨੇ ਇੱਕ ਤੋਂ ਅਨੇਕ ਰੂਪ ਦੇ ਵਿੱਚ ਆਇਆ, ਮਹਾਰਾਜ ਕਹਿੰਦੇ ਜਦੋਂ ਆਪੇ ਥਾਟ ਕੀਆ ਬਹਿ ਕਰਤੇ, ਤਦੋਂ ਪੁੱਛ ਨਾ ਸੇਵਕ ਬੀਆ, ਤਦੋਂ ਕਿਆ ਕੋ ਲੇਵੇ ਕਿਆ ਕੋ ਦੇਵੈ, ਜਾਂ ਅਵਰ ਨਾ ਦੂਜਾ ਕੀਆ। ਕਹਿੰਦੇ ਉਦੋਂ ਹੋਰ ਇੱਥੇ ਕੁਝ ਵੀ ਨਹੀਂ, ਮਾਲਕ ਨੇ ਆਪਣੇ ਮਰਜ਼ੀ ਨਾਲ ਇਹ ਖੇਡ ਰਚੀ, ਕਿਸੇ ਨੂੰ ਪੁੱਛਿਆ ਨਹੀਂ। ਤਾਂ ਹੀ ਮਹਾਰਾਜ ਕਹਿੰਦੇ ਪੰਚ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਹੈ, ਕੋਈ ਸੇਵਾ ਕਰਿਓ। ਕਹਿੰਦੇ ਜਾਂ ਕੁਛ ਕੀਤਾ ਹੋਵੇ, ਜਾਂ ਕਿਸੇ ਨੇ ਕਹਿੰਦੇ ਕੋਈ ਕੀਤਾ ਹੋਵੇ ਛੇਵਾਂ ਤੱਤ ਤਿਆਰ। ਇਹ ਕਰਕੇ ਤੱਤ ਕਿਹਨੇ ਤਿਆਰ ਕੀਤੇ? ਮਾਲਕ ਨੇ। ਤੇ ਹੁਣ ਇੱਥੇ ਮਾਲਕ ਨੇ ਤੱਤ ਤਿਆਰ ਕਰਕੇ ਅੱਗੇ ਕਿੱਦਾਂ ਰਚਨਾ ਰਚੀ, ਉਹਦੇ ਪਰੋਂ ਹੀ ਸਮਝਣਾ। ਹੁਣ ਮਾਲਕ ਜਿਹੜਾ ਵਾ, ਇਹ ਮਹਾਰਾਜ ਫਿਰ ਇੱਥੇ ਸਮਝਾਉਣਾ ਕਰਦੇ ਆ ਵੀ ਕਹਿੰਦੇ ਫਿਰ ਇਹਦਾ ਇਹ ਕਿੰਨਾ ਵੱਡਾ ਵਾ, ਕਹਿੰਦੇ ਵੀ ਇਹਦਾ ਕੋਈ ਅੰਤ ਨਹੀਂ ਪਾ ਸਕਦਾ। ਕਹਿੰਦੇ ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨਾ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੇ ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ, ਅੰਤ ਕਾਰਨ ਕੇਤੇ ਬਿਲ ਲਾਹੇ, ਤਾਂ ਕਿ ਅੰਤ ਨਾ ਪਾਏ ਜਾਹੇ। ਕਹਿੰਦੇ ਵੀ ਇਹਦਾ ਕੋਈ ਅੰਤ ਨਹੀਂ ਪਾ ਸਕਦਾ। ਹੁਣ ਇਹ ਮਾਲਕ ਜਿਹੜਾ ਵਾ, ਹੁਣ ਇਹਨੂੰ ਇਹਦਾ ਅੰਤ ਨਹੀਂ ਪਾ ਸਕਦੇ, ਪਰ ਇਹ 'ਚ ਸਮਾ ਸਕਦੇ ਆ। ਮਹਾਰਾਜ ਕਹਿੰਦੇ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੋ ਤਤ ਤੂੰ। ਇਹ 'ਚ ਸਮਾ ਸਕਦੇ ਆ, ਇਹਨੂੰ ਦੇਖ ਸਕਦੇ ਆ, ਪਰ ਇਹਦਾ ਕੋਈ ਆਖਿਆ ਮੈਂ ਅੰਤ ਪਾ ਲਾਂ ਇਹ ਇੱਕ ਦਾ, ਉਹਦਾ ਅੰਤ ਨਹੀਂ ਪਾ ਸਕਦੇ। ਹੁਣ ਵੇਖੋ, ਜਦੋਂ ਮਾਲਕ ਨੇ ਇੱਕ ਤੋਂ ਅਨੇਕ ਰੂਪ ਦੇ ਵਿੱਚ ਆਉਣਾ ਸੀ, ਸਭ ਤੋਂ ਪਹਿਲਾਂ ਕੀ ਹੋਇਆ? ਸ਼ਬਦ ਹੋਇਆ, ਜਿਹਨੂੰ ਅਸੀਂ ਗੁਰਬਾਣੀ ਦੇ ਵਿੱਚ ਕਵਾਓ, ਇੱਥੇ ਜਪਜੀ ਸਾਹਿਬ ਦੇ ਵਿੱਚ ਕਵਾਓ ਕਹਿ ਦਿੱਤਾ ਵਾ। ਇਹਨੂੰ ਅਲੱਗ-ਅਲੱਗ ਨਾਂ ਦਿੱਤੇ ਕਵਾਓ ਨੂੰ। ਇਹਨੂੰ ਇਹ ਵੀ ਕਹਿ ਤਾ ਤੇਰਾ ਮੁਖ ਸੁਹਾਵਾ ਜੀਓ ਸਹਿਜ ਧੁਨ ਬਾਣੀ। ਸਹਿਜ, ਮਾਲਕ ਨੂੰ ਸਹਿਜ ਕਹਿ ਦਿੱਤਾ, ਉਹ ਤੋਂ ਜਿਹੜੀ ਧੁਨ ਪੈਦਾ ਹੋਈ ਹੈ, ਇਸ ਕਰਕੇ ਇਹਨੂੰ ਸਹਿਜ ਧੁਨ ਵੀ ਕਹਿ ਦਿੱਤਾ। ਇਹ ਕਵਾਓ ਨੂੰ ਮੇਨ ਜ਼ਿਆਦਾ ਜਿਹੜਾ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ, ਉਹ ਨਾਮ ਆਉਂਦਾ। ਉਹ ਕਿਹੜਾ ਸ਼ਬਦ ਆਉਂਦਾ? ਨਾਮ। ਬਾਕੀ ਹੋਰ ਵੀ ਕਈ ਨਾਂ ਆਉਂਦੇ ਆ, ਜਿੱਦਾਂ ਸ਼ਬਦ, ਇਸ ਕਰਕੇ ਹੁਣ ਜਦੋਂ ਇੱਥੇ ਨਾਮ ਹੋਇਆ ਤੇ ਨਾਮ ਜਿਹੜਾ ਵਾ ਹੁਣ ਫਿਰ ਇਹ ਨਾਮ ਦੇ ਪਰੋਂ ਮਹਾਰਾਜ ਭੇਦ ਦੇਣ ਲੱਗੇ। ਪਹਿਲਾਂ ਸੱਚ ਦਾ ਭੇਦ ਦਿੱਤਾ ਵੀ ਸੱਚ ਕਿੱਦਾਂ ਦਾ ਵਾ, ਕੋਈ ਭੁਲੇਖਾ ਨਾ ਖਾ ਜੇ। ਫਿਰ ਨਾਮ ਦੇ ਪਾਰੋਂ ਭੇਦ ਦੇਣ ਲੱਗੇ, ਕਹਿੰਦੇ ਵੀ ਇਹਦਾ ਵੀ ਜਿੱਦਾਂ ਮਾਲਕ ਦਾ ਰੂਪ ਰੇਖ ਰੰਗ ਨਹੀਂ ਆ, ਇਹਦਾ ਵੀ ਕਹਿੰਦੇ ਸ਼ਬਦ ਦਾ ਵੀ ਕੋਈ ਰੂਪ ਰੇਖ ਰੰਗ ਨਹੀਂ ਹੈਗਾ। ਤੇ ਕਹਿੰਦੇ ਅਨਹਦ ਤੋਂ ਪੈਦਾ ਹੋਇਆ ਵਾ, ਜਿੱਦਾਂ ਮਾਲਕ ਅਨਹਦ ਆ ਤੇ ਸ਼ਬਦ ਵੀ ਅਨਹਦ ਆ। ਕਹਿੰਦੇ ਅਨਹਦੋਂ ਅਨਹਦ ਵਾਜੇ ਰੁਣ ਝਣਕਾਰੇ ਰਾਮ। ਫਿਰ ਕਹਿੰਦੇ ਇਹ ਜਿਹੜਾ ਸ਼ਬਦ ਵਾ ਇਹ ਲਿਖਣ ਪੜ੍ਹਨ ਚ ਨਹੀਂ ਆਉਂਦਾ, ਇਹ ਜਿਹੜਾ ਨਾਮ ਆ ਲਿਖਣ ਪੜ੍ਹਨ ਚ ਨਹੀਂ ਆਉਂਦਾ। ਤੇ ਮਹਾਰਾਜ ਕਹਿੰਦੇ ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ। ਕਹਿੰਦੇ ਲਿਖਣ ਪੜ੍ਹਨ ਦੇ ਵਿੱਚ ਇਹ ਨਾਮ ਨਹੀਂ ਆਉਂਦਾ। ਕਹਿੰਦੇ ਫਿਰ ਇਹ ਨਾਮ ਕੋਈ ਜੇ ਲਿਖਣ ਪੜ੍ਹਨ 'ਚ ਨਹੀਂ ਆਉਂਦਾ ਤਾਂ ਕਹਿੰਦੇ ਕਿਸ ਨੂੰ ਦੇ ਲੈ ਦੇ ਨਹੀਂ ਸਕਦਾ ਕੋਈ ਨਾਮ ਦ੍ਰਿਸ਼ਟਮਾਨ ਤੌਰ ਤੇ। ਇਹ ਨਾਮ ਸਾਨੂੰ ਕੌਣ ਦਿੰਦਾ ਹੈ? ਸਤਿਗੁਰੂ। ਕਹਿੰਦੇ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਇਹ ਸਤਿਗੁਰੂ ਸਾਨੂੰ ਜੋ ਆਤਮਿਕ ਰੂਪ 'ਚ ਸਾਡੇ ਅੰਦਰ ਬੈਠਾ, ਜਦੋਂ ਅਸੀਂ ਉਹਦੇ ਸਨਮੁਖ ਹੁੰਦੇ ਹਾਂ ਉਹੀ ਸਾਨੂੰ ਇਹ ਨਾਮ ਦਿੰਦਾ। ਬਾਹਰੋਂ ਕੋਈ ਸਾਨੂੰ ਨਾਮ ਨਹੀਂ ਦੇ ਸਕਦਾ। ਬਾਹਰੋਂ ਕੋਈ ਵੀ ਸੰਤ ਸਾਧੂ ਚਾਹੇ ਗੁਰਮੁਖਾ ਗੁਰਬਾਣੀ ਗੁਰੂ ਦੇ ਮੁਤਾਬਕ ਨਾਮ ਦਾ ਭੇਦ ਦੇ ਸਕਦਾ, ਪਰ ਜੇ ਕੋਈ ਆਖੇ ਵੀ ਨਾਮ ਦੇ ਦੇ, ਨਾਮ ਨਹੀਂ ਦੇ ਸਕਦਾ। ਹੁਣ ਮਹਾਰਾਜ ਕਹਿੰਦੇ ਆ ਵੀ ਇੱਕ ਤੋਂ ਜਦੋਂ ਮਾਲਕ ਅਨੇਕ ਰੂਪ ਦੇ ਵਿੱਚ ਆਇਆ ਤਾਂ ਸਭ ਤੋਂ ਪਹਿਲਾਂ ਕੀ ਕੀਤਾ? ਮਹਾਰਾਜ ਕਹਿੰਦੇ ਪ੍ਰਥਮੈ ਓੰਕਾਰ ਤਿਨ ਕਹਾ, ਪ੍ਰਥਮੈ ਓੰਕਾਰ ਤਿਨ ਕਹਾ, ਕਹਿੰਦੇ ਸੋ ਧੁਨ ਸੋ ਧੁਨ ਪੂਰ ਜਗਤ ਮੈਂ ਰਹਾ। ਇਹਨੂੰ ਧੁਨ ਵੀ ਕਹਿ ਦਿੱਤਾ ਨਾ, ਨਾਮ ਨੂੰ, ਆਵਾਜ਼ ਨੂੰ ਧੁਨ ਵੀ ਕਹਿ ਦਿੰਦੇ ਆ। ਕਹਿੰਦੇ ਸੋ ਧੁਨ ਪੂਰ ਜਗਤ ਮੈਂ ਰਹਾ, ਪੂਰ ਰਹੀ ਆ, ਉਹ ਚੱਲ ਰਹੀ ਲਗਾਤਾਰ ਧੁਨ, ਸਦੀਵੀ ਆ ਉਹ। ਜਿੱਦਾਂ ਮਾਲਕ ਸਦੀਵੀ ਆ, ਉਹਦਾ ਨਾਮ ਵੀ ਸਦੀਵੀ ਆ। ਜਿੱਦਾਂ ਹਰ ਥਾਂ ਮਾਲਕ ਆ, ਉਦਾਂ ਹੀ ਹਰ ਕੋਈ ਐਸੀ ਥਾਂ ਨਹੀਂ ਹੈ ਜਿੱਥੇ ਨਾਮ ਨਹੀਂ ਆ, ਹਰ ਜਗ੍ਹਾ ਨਾਮ ਆ। ਕਹਿੰਦੇ ਬਿਨ ਨਾਮੈ ਨਾਹੀ ਕੋ ਥਾਉ, ਕੋਈ ਐਸਾ ਥਾਂ ਨਹੀਂ ਆ ਵੀ ਜਿੱਥੇ ਨਾਮ ਨਾ ਹੋਵੇ। ਹੁਣ ਇਹ ਮਾਲਕ ਨੇ ਕਦੋਂ ਰਚਨਾ ਸ਼ੁਰੂ ਕੀਤੀ, ਇਹ ਵਕਤ ਕਿਹੜਾ ਸਮਾਂ ਕੋਈ ਜਾਣਦਾ ਇਹਦੇ ਬਾਰੇ? ਮਹਾਰਾਜ ਕਹਿੰਦੇ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਕਹਿੰਦੇ ਉਹ ਆਪ ਹੀ ਜਾਣਦਾ ਵਾ ਵੀ ਉਹ ਕਿੰਨੇ ਦਿਨ ਤੱਕ ਗੁਪਤ ਰਿਹਾ। ਮਹਾਰਾਜ ਕਹਿੰਦੇ ਕੇਤੜਿਆਂ ਦਿਨ ਗੁਪਤ ਕਹਾਇਆ, ਕੇਤੜਿਆਂ ਦਿਨ ਸੁੰਨ ਸਮਾਇਆ, ਕੇਤੜਿਆਂ ਦਿਨ ਧੰਧੂਕਾਰਾ, ਆਪੇ ਕਰਤਾ ਗੁਪਤ, ਆਪੇ ਆਪੇ ਕਰਤਾ ਪ੍ਰਗਟ ਰਾ। ਕਹਿੰਦੇ ਕਿੰਨੇ ਦਿਨ ਤੱਕ ਉਹ ਸੁੰਨਸਾਨ 'ਚ ਸਮਾਇਆ ਰਿਹਾ, ਇਹ ਮਾਲਕ ਆਪ ਹੀ ਜਾਣਦਾ, ਗੁਪਤ ਰਿਹਾ। ਫਿਰ ਹੁਣ ਜਦੋਂ ਇੱਥੇ ਨਾਮ ਪ੍ਰਗਟ ਹੋਇਆ, ਨਾਮ ਦੇ ਨਾਲ ਹੀ ਜਦੋਂ ਮੁਖ 'ਚ ਆਵਾਜ਼ ਆਈ, ਨਾਲ ਹੀ ਕੀ ਪੈਦਾ ਹੋਈ? ਪੌਣ ਪੈਦਾ ਹੋ ਗਈ। ਨਾਮ ਤੋਂ ਕੀ ਪੈਦਾ ਹੋਈ? ਪੌਣ। ਹੁਣ ਇਹ ਜਿਹੜੀ ਪੌਣ ਵਾ, ਪੌਣ ਤੋਂ ਬਾਅਦ ਫਿਰ ਕੀ ਪੈਦਾ ਹੋਇਆ? ਪਾਣੀ। ਪਾਣੀ ਤੋਂ ਬਾਅਦ ਬਸੰਤਰ, ਅਗਨ।
ਇਹ ਪੈਦਾ ਕਿੱਥੋਂ ਹੋਏ? ਇੱਥੇ ਪਹਿਲਾਂ ਕੀ ਸੀ? ਇੱਥੇ ਹੀ ਪਹਿਲਾਂ ਕੀ ਸਮਝਿਆ? ਇੱਥੇ ਕੀ ਸੁੰਨ ਹੀ ਸੁੰਨ ਸੀ। ਤੇ ਮਹਾਰਾਜ ਕਹਿੰਦੇ ਪੌਣ ਪਾਣੀ ਸੁੰਨੇ ਤੇ ਸਾਜੇ, ਕਹਿੰਦੇ ਸੁੰਨ ਚੋਂ ਪੈਦਾ ਹੋਏ। ਹੁਣ ਇਹ ਜਿਹੜੀ ਪੌਣ ਪਾਣੀ ਅਗਨ ਪੈਦਾ ਹੋਏ, ਇਹ ਮਾਇਆ ਮਹਾਰਾਜ ਨੇ ਰਚ ਕੇ ਤੇ ਇਹਨੂੰ ਹੁਕਮ ਕੀਤਾ ਵੀ ਖੇਲ ਰਚਿਆ ਜਾਣਾ ਹੈ ਤੇ ਜੋ ਆ ਇਹਦੇ ਤੱਤ ਤਿਆਰ ਕਰੋ। ਇਹਨੂੰ ਪ੍ਰਵਾਨਗੀ ਦਿੱਤੀ ਮਾਇਆ ਨੂੰ। ਹੁਣ ਮਾਇਆ ਨੇ ਸਭ ਤੋਂ ਪਹਿਲਾਂ ਕੀ ਕੀਤਾ? ਮਾਇਆ ਨੇ ਜਿੰਨੀ ਏਰੀਏ ਦੇ ਵਿੱਚ ਖੇਲ ਰਚਣਾ ਸੀ ਉੱਥੇ ਨਿਸ਼ਾਨਦੇਹੀ ਕੀਤੀ। ਮਾਇਆ ਨੇ ਕੀ ਕੀਤਾ? ਨਿਸ਼ਾਨਦੇਹੀ ਕੀਤੀ। ਉੱਪਰਲੇ ਨਿਸ਼ਾਨ ਨੂੰ ਕੀ ਕਹਿਤਾ? ਆਕਾਸ਼। ਉੱਪਰਲੇ ਨੂੰ ਕੀ ਕਹਿਤਾ ਜੀ? ਆਕਾਸ਼। ਤੇ ਹੇਠਲੇ ਨੂੰ ਕੀ ਕਹਿਤਾ? ਪਤਾਲ। ਹੁਣ ਜਦੋਂ ਮਾਲਕ ਬੋਲਿਆ, ਪੌਣ ਪੈਦਾ ਹੋਈ, ਪੌਣ ਤੋਂ ਪਾਣੀ ਅਗਨ, ਤੇ ਜਿਹੜਾ ਇੱਥੇ ਸੁੰਨ ਹੀ ਸੁੰਨ ਸੀ ਇੱਥੇ ਕੀ ਹੋ ਗਿਆ? ਧੰਧੂਕਾਰਾ ਹੋ ਗਿਆ। ਇੱਥੇ ਕੀ ਹੋ ਗਿਆ? ਧੰਧੂਕਾਰਾ। ਤੇ ਮਹਾਰਾਜ ਕਹਿੰਦੇ ਅਸੀਂ ਪੜ੍ਹ ਰਹੇ ਸਨ, ਕੇਤੜਿਆਂ ਦਿਨ ਕੋ ਗੁਪਤ ਕਹਾਇਆ, ਕੇਤੜਿਆਂ ਦਿਨ ਸੁੰਨ ਸਮਾਇਆ, ਕੇਤੜਿਆਂ ਦਿਨ ਧੰਧੂਕਾਰਾ ਆਪੇ ਕਰਤਾ ਪ੍ਰਗਟ ਰਾ। ਫਿਰ ਮਹਾਰਾਜ ਕਹਿੰਦੇ ਇਹ ਧੰਧੂਕਾਰਾ ਹੁਣ ਕਿੰਨਾ ਚਿਰ ਰਿਹਾ? ਇਹਦੇ ਬਾਰੇ ਮਹਾਰਾਜ ਕਹਿੰਦੇ ਅਰਬਦ ਨਰਬਦ ਧੰਧੂਕਾਰਾ, ਕਹਿੰਦੇ ਧਰਨ ਨਾ ਗਗਨਾ ਹੁਕਮ ਅਪਾਰਾ। ਕਹਿੰਦੇ ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁੰਨ ਸਮਾਧ ਲਗਾਏਂਦਾ। ਕਹਿੰਦੇ ਖੰਡ ਪਤਾਲ ਸਪਤ ਨਹੀਂ ਸਾਗਰ ਨਦੀ ਨਾ ਨੀਰ ਵਹਾਏਂਦਾ। ਭਾਵ ਕਿ ਕੁਝ ਵੀ ਨਹੀਂ ਸੀ ਉਦੋਂ, ਜਦੋਂ ਉਹਦੇ ਬਾਅਦ ਧੰਧੂਕਾਰਾ ਪੈਦਾ ਹੋਇਆ ਉਦੋਂ ਵੀ ਇੱਥੇ ਕੁਝ ਨਹੀਂ ਸੀ। ਫਿਰ ਹੁਣ ਜਦੋਂ ਮਾਇਆ ਨੇ ਨਿਸ਼ਾਨਦੇਹੀ ਕਰ ਲਈ, ਮਾਇਆ ਨੇ ਕੀ ਨਿਸ਼ਾਨਦੇਹੀ ਕਰ ਲਈ। ਹੁਣ ਇਹ ਨਿਸ਼ਾਨਦੇਹੀ ਦੇ ਵਿੱਚ ਜਿਹੜਾ ਪੌਣ ਪਾਣੀ ਬਸੰਤਰ ਇੱਥੇ ਸਮਾਇਆ ਹੋਇਆ ਸੀ, ਇਹਦੇ ਵਿੱਚੋਂ ਲੋੜ ਮੁਤਾਬਕ ਤੱਤ ਲਏ, ਲੋੜ ਮੁਤਾਬਕ ਤੱਤ ਲਏ, ਕਿਉਂਕਿ ਅੱਗੇ ਰਚਨਾ ਕਰਨੀ ਹੈ। ਹੁਣ ਪੌਣ ਦਾ ਤੱਤ ਲੈ ਲਿਆ ਗਿਆ, ਪਾਣੀ ਦਾ ਤੱਤ ਲੈ ਲਿਆ ਗਿਆ ਤੇ ਅਗਨ ਦਾ ਤੱਤ ਲੈ ਲਿਆ ਗਿਆ। ਇਹਨਾਂ ਤਿੰਨਾਂ ਦੇ ਕੀ ਆ? ਤੱਤ ਲਏ ਗਏ। ਹੁਣ ਜਦੋਂ ਇਹਨਾਂ ਤਿੰਨਾਂ ਦੇ ਤੱਤ ਲਏ, ਪੌਣ ਦੇ ਪੌਣ ਦੇ ਤੱਤ ਵੇਖੇ ਗਏ, ਪੌਣ ਚੋਂ ਕੀ ਪੈਦਾ ਹੋਇਆ? ਆਸਾ, ਅਭਿਲਾਸ਼ਾ, ਤ੍ਰਿਸ਼ਨਾ, ਫਿਕਰ, ਚਿੰਤਾ, ਸਹਿਸੇ। ਭਾਵ ਕਿ ਇਹ ਜਿਹੜਾ ਇੱਥੋਂ ਸਾਨੂੰ ਅਰਥਚਾਰਾ ਵੀ ਮਿਲਦਾ। ਹਾਂਜੀ, ਇਹਨੂੰ ਰਜੋਗੁਣ ਕਹਿ ਦਿੱਤਾ। ਇਹ ਜਿਹੜੇ ਪੌਣ ਚੋਂ ਤੱਤ ਪੈਦਾ ਹੋਏ, ਇਹਦਾ ਨਾਂ ਕੀ ਕਹਿ ਰੱਖ ਦਿੱਤਾ? ਰਜੋਗੁਣ। ਇੱਥੇ ਸਾਡੇ ਸਾਰਿਆਂ ਦਾ ਕੀ ਆ? ਅਰਥਚਾਰਾ। ਸਾਨੂੰ ਇੱਥੋਂ ਕੀ ਮਿਲਣਾ? ਅਰਥਚਾਰਾ ਮਿਲਣਾ ਸਾਰਿਆਂ ਨੂੰ। ਇੱਥੇ ਆ ਕੇ ਗੇਮ ਸ਼ੁਰੂ ਹੁੰਦੀ ਹੈ। ਜਦੋਂ ਅਸੀਂ ਇੱਥੇ ਮਾਇਆ ਦੇ ਦੇਸ਼ 'ਚ ਆਉਂਦੇ ਆ, ਰਜੋਗੁਣ ਤੇ ਆ ਕੇ ਗੇਮ ਸਟਾਰਟ ਹੁੰਦੀ ਹੈ। ਹੁਣ ਪਾਣੀ ਦਾ ਤੱਤ ਦੇਖਿਆ, ਪਾਣੀ ਚੋਂ ਪੈਦਾ ਕੀ ਹੋਇਆ? ਇਹਦੇ ਤੱਤ ਜਦੋਂ ਕੱਢੇ, ਦਇਆ, ਨਿਮਰਤਾ, ਸਹਿਣਸ਼ੀਲਤਾ, ਜਤ ਜਤ ਸਤ, ਸੰਤੋਖ, ਧਰਮ, ਪੁੰਨਦਾਨ। ਤੇ ਇੱਥੋਂ ਧਰਮ ਦਾ ਸੌਦਾ ਵੀ ਜਿਹੜਾ ਸਾਨੂੰ ਇੱਥੋਂ ਇੱਥੋਂ ਮਿਲਣਾ। ਇਹਦਾ ਨਾਂ ਕੀ ਰੱਖ ਦਿੱਤਾ? ਸਤੋਗੁਣ। ਜਿਹੜਾ ਇਹ ਚੋਂ ਤੱਤ ਪੈਦਾ ਹੋਏ, ਇਹਨਾਂ ਤੱਤਾਂ ਦਾ ਨਾਂ ਕੀ ਰੱਖ ਦਿੱਤਾ ਜੀ? ਸਤੋਗੁਣ। ਇੱਥੋਂ ਸਾਨੂੰ ਕੀ ਮਿਲਦਾ? ਧਰਮ ਦਾ ਸੌਦਾ। ਉਹਦੇ ਬਾਅਦ ਅਗਨ ਦੇ ਤੱਤ ਕੱਢੇ ਗਏ। ਇਹ ਚੋਂ ਕੀ ਪੈਦਾ ਹੋਇਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ ਚੁਗਲੀ, ਈਰਖਾ, ਦੁਵਿਧਾ, ਨਫ਼ਰਤ। ਇਹਦਾ ਨਾਂ ਕੀ ਰੱਖਤਾ? ਤਮੋਗੁਣ। ਇਹਦਾ ਨਾਂ ਰੱਖਤਾ ਤਮੋਗੁਣ। ਹੁਣ ਇਹ ਜਦੋਂ ਇਹ ਤੱਤ ਤਿਆਰ ਕਰ ਦਿੱਤੇ ਤੇ ਇਹਨਾਂ ਨੂੰ ਤਿੰਨ ਜਗ੍ਹਾ ਇਕੱਠਾ ਕਰ ਲਿਆ ਗਿਆ। ਇਹਨਾਂ ਨੂੰ ਇਹਨੇ ਇਹਨਾਂ ਤਿੰਨਾਂ ਨੂੰ ਤਿੰਨ ਜਗ੍ਹਾ ਇਕੱਠਾ ਕਰ ਲਿਆ ਤੇ ਤਿੰਨ ਸ਼ਕਤੀਆਂ ਜਿਹੜੀਆਂ ਦਿਖਣੀਆਂ ਸ਼ੁਰੂ ਹੋ ਗਈਆਂ। ਤਿੰਨਾਂ ਨੂੰ ਤਿੰਨ ਜਗ੍ਹਾ ਇਕੱਠਾ ਕਰ ਲਿਆ, ਤਿੰਨ ਸ਼ਕਤੀਆਂ ਦਿਖਣੀਆਂ ਸ਼ੁਰੂ ਹੋ ਗਈਆਂ। ਤਿੰਨਾਂ ਨੂੰ ਮਾਇਆ ਨੇ ਪੇਸ਼ ਕੀਤਾ ਮਾਲਕ ਦੇ ਸਾਹਮਣੇ। ਮਾਲਕ ਨੇ ਆਪਣਾ ਸਰਗੁਣ ਰੂਪ ਸਮਝ ਕੇ ਇਹਨੂੰ ਪ੍ਰਵਾਨਗੀ ਦੇ ਦਿੱਤੀ ਵੀ ਇਹ ਖੇਡ ਰਚੀ ਜਾਏ, ਪ੍ਰਵਾਨਗੀ ਦੇ ਦਿੱਤੀ। ਹੁਣ ਇਹਨਾਂ ਨੇ ਫਿਰ ਅੱਗੇ ਕੀ ਕੀਤਾ? ਇਹਨਾਂ ਨੇ ਅੱਗੇ ਪ੍ਰਵਾਨਗੀ ਲੈਣ ਤੋਂ ਬਾਅਦ ਖੇਡ ਰਚਣੀ ਸ਼ੁਰੂ ਕੀਤੀ। ਇਹਨੂੰ ਹੁਣ ਇਹਦਾ ਨਾਂ ਰੱਖਤਾ ਬ੍ਰਹਮਾ। ਹੁਣ ਆ ਜਿਹੜਾ ਅਸੀਂ ਰਜੋਗੁਣ ਇੱਥੇ ਸਮਝਿਆ ਸੀ, ਇਹਦਾ ਨਾਂ ਰੱਖਤਾ ਬ੍ਰਹਮਾ, ਇਹਦਾ ਨਾਂ ਰੱਖਤਾ ਸਤੋਗੁਣ ਦਾ ਵਿਸ਼ਨ, ਇਹਦਾ ਨਾਂ ਰੱਖਤਾ ਮਹੇਸ਼। ਹੁਣ ਇਹ ਬ੍ਰਹਮਾ ਵਿਸ਼ਨ ਮਹੇਸ਼ ਕਿੱਥੋਂ ਪੈਦਾ ਹੋਏ? ਕਹਿੰਦੇ ਪੌਣ ਪਾਣੀ ਅਗਨ ਤਿਨ ਕੀਆ, ਬ੍ਰਹਮਾ ਵਿਸ਼ਨ ਮਹੇਸ਼ ਆਕਾਰਾ। ਇਹ ਕਿੱਥੋਂ ਪੈਦਾ ਹੋਏ? ਪੌਣ ਪਾਣੀ ਅਗਨ ਤੋਂ। ਹੁਣ ਇਹ ਜਿਹੜਾ ਇੱਕ ਤਾਂ ਬ੍ਰਹਮਾ ਵਿਸ਼ਨ ਮਹੇਸ਼ ਅਵਤਾਰ ਹੋਏ ਨੇ, ਜਿੱਦਾਂ ਬਹੁਤ ਸਾਰੇ ਕਹਿੰਦੇ ਆ ਵੀ ਬ੍ਰਹਮਾ ਵਿਸ਼ਨ ਮਹੇਸ਼ ਤੋਂ ਉਤਪਤੀ ਆ, ਨਹੀਂ, ਮਹਾਰਾਜ ਕਹਿੰਦੇ ਇਹ ਉਤਪਤੀ ਆ, ਕਹਿੰਦੇ ਕਾਇਆ ਅੰਦਰ। ਇੱਥੇ ਸਮਝਣਾ ਹੋਣਾ, ਕਹਿੰਦੇ ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸ਼, ਕਹਿੰਦੇ ਸਭ ਔਪਤ ਜਿਤ ਸੰਸਾਰਾ। ਕਹਿੰਦੇ ਇਹ ਕਾਇਆਂ ਦੇ ਅੰਦਰ ਨੇ। ਕਹਿੰਦੇ ਉਹ ਬ੍ਰਹਮਾ ਵਿਸ਼ਨ ਮਹੇਸ਼ ਦੇ ਜਿਹੜੇ ਅਵਤਾਰ ਹੋਏ ਸੀ ਆਕਾਰ ਵਾਲੇ, ਕਹਿੰਦੇ ਉਹਨਾਂ ਦੇ ਅੰਦਰ ਵੀ ਸੀ ਇਹ। ਇਹ ਕੀ ਹੈ? ਤਿੰਨ ਸ਼ਕਤੀਆਂ ਉਹਨਾਂ ਦੇ ਅੰਦਰ ਵੀ ਸੀ। ਇਸ ਕਰਕੇ ਇਹ ਜਿਹੜੀਆਂ ਤਿੰਨ ਸ਼ਕਤੀਆਂ ਸਾਰੀਆਂ ਜਿਹੜੀਆਂ ਸਾਰਿਆਂ ਦੇ ਅੰਦਰ ਆ, ਇਹ ਤੋਂ ਸਾਰੀ ਉਤਪਤੀ ਹੁੰਦੀ ਹੈ। ਹੁਣ ਆਹ ਜਿਹੜਾ ਬ੍ਰਹਮਾ ਵਾ, ਇਹਦਾ ਜਿਹੜਾ ਤੱਤਾਂ ਨੂੰ ਤਿਆਰ ਕਰਨ ਤੇ ਡਿਊਟੀ ਲੱਗ ਗਈ। ਇਹਦੀ ਡਿਊਟੀ ਕੀ ਆ ਜੀ? ਤੱਤਾਂ ਨੂੰ ਤਿਆਰ ਕਰਨ ਨੂੰ ਉਤਪਤੀ ਦੇ। ਵਿਸ਼ਨ ਦੀ ਡਿਊਟੀ ਲੱਗ ਗਈ ਦੇਖਭਾਲ ਕਰਨ ਤੇ, ਤੇ ਇਹਦੀ ਡਿਊਟੀ ਲੱਗ ਗਈ ਵਿਨਾਸ਼ ਕਰਨ ਤੇ। ਇਹਨੂੰ ਫਿਰ ਅਸੀਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਕਹਿੰਦੇ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਪਰ ਕਹਿੰਦੇ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿੱਦਾਂ ਇਹਦੀ ਮਰਜ਼ੀ ਇਦਾਂ ਚੱਲਣਗੇ, ਮਰਜ਼ੀ ਨਹੀਂ ਕਰ ਸਕਦੇ। ਕਹਿੰਦੇ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਏ ਫਰਮਾਨ। ਕਹਿੰਦੇ ਉਹ ਵੇਖੈ, ਇਹ ਵੇਖ ਰਿਹਾ, ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਡਾਣ। ਹੁਣ ਕਹਿੰਦੇ ਵੀ ਉਹ ਆਪਣੇ ਹੁਕਮ ਦੇ ਮੁਤਾਬਕ ਇਹ ਜਿਹੜੀ ਆ ਇਹ ਸਾਰੀ ਜਿਹੜੀ ਆ ਰਚਨਾ ਅੱਗੇ ਚਲਾਏਗਾ। ਜਿੰਨੀ ਵੀ ਰਚਨਾ ਉਹਨੇ ਚਲਾਉਣੀ ਆ ਉਹ ਆਪਣੇ ਹੁਕਮ ਤੇ ਚਲਾਏਗਾ। ਕਹਿੰਦੇ ਫਿਰ ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਂਦੇ ਨੇ, ਕਹਿੰਦੇ ਵੀ ਇਹ ਜਿਹੜੇ ਆ ਤਿੰਨ ਚੇਲੇ ਜਿਹੜੇ ਆ, ਕਹਿੰਦੇ ਕਾਇਆ ਕਾਮਣ ਆਤ ਸਵਾਲਿਓ ਪਿਰ ਵਸੈ ਜਿਸ ਨਾਲੇ, ਪਿਰ ਸੱਚੇ ਤੇ ਸਦਾ ਸੁਹਾਗਣ ਗੁਰ ਕਾ ਸ਼ਬਦ ਸਮਾਲੇ। ਕਹਿੰਦੇ ਮਾਇਆ ਨੇ ਬ੍ਰਹਮ ਦੇ ਸੰਜੋਗ ਦੇ ਨਾਲ ਇਹ ਤਿੰਨ ਜਿਹੜੇ ਆ ਪੁੱਤ ਜਣੇ। ਇਹ ਜਿਹੜੇ ਤਿੰਨ ਪੁੱਤ ਆ ਮਾਇਆ ਦੇ, ਇਹ ਮਾਇਆ ਦੇ ਤਿੰਨ ਪੁੱਤ ਵੀ ਇਹਨੂੰ ਕਹਿਤਾ, ਇਹ ਕਿਹਦਾ ਬ੍ਰਹਮ ਦੇ ਸੰਜੋਗ ਨਾਲ ਜਣੇ। ਹੁਣ ਇਹਦੇ ਤੋਂ ਜਿਹੜੀ ਆ ਫਿਰ ਸਾਰੀ ਉਤਪਤੀ ਜਿਹੜੀ ਆ ਅੱਗੋਂ ਚੱਲਦੀ ਆ। ਤੇ ਆਓ ਫਿਰ ਥੋੜੀ ਦੇਰ ਹੁਣ ਸਿਮਰਨ ਕਰ ਲਈਏ, ਫਿਰ ਉਸ ਤੋਂ ਬਾਅਦ ਫਿਰ ਅੱਗੇ ਵਿਚਾਰ ਨੂੰ ਲੈ ਕੇ ਚੱਲਾਂਗੇ। ਸੋ ਸਾਰੇ ਆਓ ਕਿਰਪਾ ਕਰੋ, ਮਨ ਬਿਰਤੀਆਂ ਨੂੰ ਇਕਾਗਰ ਕਰ ਲਈਏ ਥੋੜਾ ਜਿਹਾ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਹੋਰ ਇਹਨੂੰ ਰਜੋਗੁਣ ਨੂੰ ਨਾਂ ਦੇ ਦਿੱਤਾ ਅਗਨ ਸਾਗਰ ਦਾ, ਸਤੋਗੁਣ ਨੂੰ ਨਾਂ ਦੇ ਦਿੱਤਾ ਹੈ ਸੁਖ ਸਾਗਰ ਦਾ, ਤਮੋਗੁਣ ਨੂੰ ਨਾਂ ਦਿੱਤਾ ਗਿਆ ਬੇਖ ਸਾਗਰ ਦਾ। ਔਰ ਪੂਰੇ ਨੂੰ ਕੀ ਕਹਿ ਦਿੱਤਾ ਇਹਨਾਂ ਨੂੰ? ਭਵਸਾਗਰ। ਪੂਰੇ ਤਿੰਨਾਂ ਨੂੰ ਕੀ ਕਹਿ ਦਿੱਤਾ ਮਿਲਾ ਕੇ? ਭਵਸਾਗਰ। ਇਹਨੂੰ ਪੂਰੇ ਨੂੰ ਗੁਰਬਾਣੀ ਵਿੱਚ ਭਵਜਲ ਸ਼ਬਦ ਵੀ ਆਉਂਦਾ, ਜੋ ਰਹਿਰਾਸ 'ਚ ਅਸੀਂ ਪੜ੍ਹਦੇ ਹਾਂ, ਭਵਜਲ ਬਿਖਮ ਅਸਗਾਹ ਗੁਰ ਸ਼ਬਦੀ ਪਾਰ ਪਾਹੇ। ਮਹਾਰਾਜ ਕਹਿੰਦੇ ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਨ ਬਿਧ ਤਰੀਏ ਰੇ। ਕਹਿੰਦੇ ਮਾਇਆ ਜਿਹੜੀ ਹੈ ਬ੍ਰਹਮ ਨੇ ਪੈਦਾ ਕੀਤੀ ਆ, ਜੇ ਇਹਦੇ ਵਿੱਚ ਮਨ ਆ ਗਿਆ ਸਾਡਾ ਸੂਖਮ ਮਾਇਆ ਜੇ, ਕਹਿੰਦੇ ਕਿੱਦਾਂ ਹੀ ਤਰ ਸਕਦੇ ਆ? ਕਹਿੰਦੇ ਜੇ ਘੁੰਮਣ ਘੇਰੀ 'ਚ ਫਸ ਗਿਆ ਤ੍ਰੈ ਗੁਣਾਂ ਦੀ, ਤੇ ਕਹਿੰਦੇ ਘੁੰਮਣ ਘੇਰੀ ਅਗਾਹ ਗਾਖਰੀ ਗੁਰ ਸ਼ਬਦੀ ਪਾਰ ਉਤਰੀਏ ਰੇ। ਕਹਿੰਦੇ ਗੁਰੂ ਦੇ ਸ਼ਬਦ ਦੁਆਰਾ ਹੀ ਪਾਰ ਉਤਰ ਸਕਦੇ। ਤੇ ਗੁਰੂ ਦੇ ਸ਼ਬਦ ਨੂੰ ਐਕਸਪਲੇਨ ਕੀਤਾ ਭਾਈ ਗੁਰਦਾਸ ਜੀ ਨੇ। ਕਹਿੰਦੇ ਪੌਣ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਉਹ ਸ਼ਬਦ ਦੀ ਜੋ ਆ ਭੇਦ ਖੋਲ ਕੇ ਦੇਤਾ ਭਾਈ ਗੁਰਦਾਸ ਜੀ ਨੇ। ਹੁਣ ਜਦੋਂ ਸਾਡਾ ਮਨ ਇਹਨਾਂ ਲਹਿਰਾਂ 'ਚ ਆ ਜਾਂਦਾ ਵਾ, ਫਿਰ ਜੇ ਅਗਨ ਸਾਗਰ ਦੀ ਲਹਿਰ 'ਚ ਆ ਗਿਆ ਤਾਂ ਵੀ ਤੰਗੀ ਮਹਿਸੂਸ ਕਰਦਾ, ਬੇਖ ਸਾਗਰ ਦੀ ਆ ਗਿਆ ਤਾਂ ਵੀ ਤੰਗੀ ਮਹਿਸੂਸ ਕਰਦਾ। ਹੁਣ ਇਧਰਲੇ ਬੰਨੇ ਜਦੋਂ ਸੁੱਖ ਸਾਗਰ 'ਚ ਆਉਂਦਾ, ਸਤੋ ਗੁਣ 'ਚ ਆਉਂਦਾ ਵਾ, ਥੋੜਾ ਸੁੱਖ ਮਹਿਸੂਸ ਕਰਦਾ ਸੰਸਾਰਿਕ ਤੌਰ ਤੇ। ਪਰ ਇਹ ਸਦੀਵੀ ਸੁੱਖ ਨਹੀਂ ਆ ਇਹ 'ਚ, ਸਤੋ ਗੁਣ 'ਚ ਸਦੀਵੀ ਸੁੱਖ ਨਹੀਂ ਆ। ਜੇ ਅਸੀਂ ਮਹਾਰਾਜ ਕਹਿੰਦੇ ਜੇ ਸੁੱਖ ਕੋ ਚਾਹੇ ਸਦਾ, ਸ਼ਰਨ ਰਾਮ ਕੀ ਲੇ। ਸਦੀਵੀ ਸੁੱਖ ਜਿਹੜਾ ਵਾ ਸਾਡੇ ਨਿੱਜ ਘਰ 'ਚ ਆ, ਸਦੀਵੀ ਸੁੱਖ ਆ ਨਾਮ 'ਚ, ਜਦੋਂ ਅਸੀਂ ਆਸਣ ਲਾ ਲਾਂਗੇ ਉੱਥੇ ਸਦੀਵੀ ਸੁੱਖ ਆ। ਮਹਾਰਾਜ ਕਹਿੰਦੇ ਜੇ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਕਹਿੰਦੇ ਜੇ ਲੋੜੈ ਸਦਾ ਸੁਖ ਪਾਈ, ਸਾਧੂ ਸੰਗਤ ਗੁਰਹਿ ਬਤਾਈ। ਕਹਿੰਦੇ ਊਹਾਂ ਜਪੀਐ ਕੇਵਲ ਨਾਮ, ਸਾਧੂ ਸੰਗਤ ਪਾਰਗ੍ਰਾਮ। ਕਹਿੰਦੇ ਜਿਹੜੀ ਸਾਧੂ ਦੀ ਸੰਗਤ ਆ ਉਹ ਤੁਹਾਨੂੰ ਇਹਨਾਂ ਤਿੰਨਾਂ ਗੁਣਾਂ ਤੋਂ ਪਾਰ ਲਾ ਸਕਦੀ ਹੈ। ਉਹ ਤੁਹਾਨੂੰ ਨਿਜ ਘਰ ਮਹਿਲ ਪਾਵੋ ਸੁਖ, ਸਹਜੇ ਬਹੁਰ ਨਾ ਹੋਏਗੋ ਫੇਰਾ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੂਰੇ। ਇਹਦੇ ਵਿੱਚੋਂ ਇਹਦੇ ਪਾਰੋਂ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਸਮਝਾਇਆ, ਕਹਿੰਦੇ ਜਿਹੜਾ ਮੇਰਾ ਸਿੱਖ ਹੋਏਗਾ ਨਾ, ਜਿਹੜਾ ਮੇਰਾ ਸਿੱਖ ਅਖਵਾਏਗਾ, ਕਹਿੰਦੇ ਉਹ ਜਿਹੜਾ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਚੱਲੇਗਾ। ਕਿਹੜੀ ਭਗਤੀ ਕਰੇਗਾ? ਤ੍ਰੈ ਗੁਣਾਂ ਤੋਂ ਉੱਤੋਂ ਦੀ ਭਗਤੀ ਕਰੇਗਾ। ਤੇ ਉਹ ਕਹਿੰਦੇ ਤ੍ਰੈ ਗੁਣ ਮੇਟੈ ਚੌਥੇ ਵਰਤੈ ਇਹ ਹਾ ਭਗਤ ਨਿਰਾਰੀ। ਫਿਰ ਕਹਿੰਦੇ ਤ੍ਰੈ ਗੁਣ ਮੇਟ ਚੌਥੇ ਚ, ਕਹਿੰਦੇ ਪੂਰੇ ਸਤਿਗੁਰ, ਪੂਰੇ ਸਤਿਗੁਰ ਸ਼ਬਦ ਸੁਣਾਇਆ। ਹੁਣ ਸ਼ਬਦ ਵੇਖੋ ਇੱਥੇ ਕਲੀਅਰ ਹੋ ਗਿਆ ਵੀ ਸ਼ਬਦ ਸਾਨੂੰ ਕੌਣ ਸੁਣਾਉਂਦਾ ਵਾ? ਸਤਿਗੁਰੂ ਅਕਾਲ ਪੁਰਖ, ਜਿਹੜਾ ਸਾਡੇ ਅੰਦਰ ਆਤਮਿਕ ਰੂਪ 'ਚ ਬੈਠਾ। ਕਹਿੰਦੇ ਪੂਰੇ ਸਤਿਗੁਰ ਸ਼ਬਦ ਸੁਣਾਇਆ, ਤ੍ਰੈ ਗੁਣ ਮੇਟ ਚੌਥੇ ਚਿਤ ਲਾਇਆ। ਕਹਿੰਦੇ ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ। ਕਹਿੰਦੇ ਜਦੋਂ ਸ਼ਬਦ ਪ੍ਰਗਟ ਹੋ ਜਾਂਦੇ ਆ, ਅਸੀਂ ਤ੍ਰੈ ਗੁਣਾਂ ਤੋਂ ਰਹਿਤ ਹੋ ਕੇ ਜਦੋਂ ਸ਼ਬਦ 'ਚ ਧਿਆਨ ਲਾਉਂਦੇ ਆ ਤੇ ਸਾਡਾ ਚੌਥੇ 'ਚ ਚਿੱਤ ਲੱਗ ਜਾਂਦਾ। ਇੱਥੇ ਤਰੀਕਾ ਉਹਨਾਂ ਦਾ ਦੱਸਤਾ। ਇਹ ਕਰਕੇ ਸਿੱਖ ਨੇ ਕਿਹੜੀ ਭਗਤੀ ਕਰਨੀ, ਇਹਨਾਂ ਤਿੰਨਾਂ ਗੁਣਾਂ ਦਾ ਭੇਦ ਦਿੰਦੇ ਹੋਏ ਉਹਨਾਂ ਨੇ ਕਿਹਾ ਵੀ ਮੇਰਾ ਸਿੱਖ ਉਹ ਆ ਜਿਹੜਾ ਚੌਥੇ ਪਦ ਦੀ ਭਗਤੀ ਕਰਦਾ। ਤ੍ਰੈ ਗੁਣ ਮੇਟੈ ਚੌਥੇ ਵਰਤੇ ਇਹ ਭਗਤ ਨਿਰਾਰੀ। ਹੁਣ ਅਸੀਂ ਭਗਤੀ ਦੇ ਬਾਰੋਂ ਵੀ ਸਮਝ ਲਿਆ ਵੀ ਭਗਤੀ ਕਿੱਥੋਂ ਸ਼ੁਰੂ ਹੁੰਦੀ ਆ। ਫਿਰ ਇਹ ਵੀ ਮਹਾਰਾਜ ਨੇ ਦੱਸਤਾ ਭਗਤੀ ਇਹ ਸਾਡੀ ਕਿੱਥੋਂ ਸ਼ੁਰੂ ਹੋਣੀ ਆ। ਜਦੋਂ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਤੁਹਾਡੇ ਅੰਦਰ ਸੁੰਨ ਚ ਜਾਓਗੇ, ਸੁੰਨ ਚ ਸਹਿਜ ਧੁਨ ਪ੍ਰਗਟ ਹੋਏਗੀ, ਤੇ ਮਹਾਰਾਜ ਕਹਿੰਦੇ ਉੱਥੋਂ ਸਾਡੀ ਭਗਤੀ ਸ਼ੁਰੂ ਹੋਏਗੀ। ਕਹਿੰਦੇ ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੈ, ਕਹਿੰਦੇ ਉਦੋਂ ਗੁਰਮੁਖ ਦੀ ਇੱਕ ਦੀ ਭਗਤੀ ਸ਼ੁਰੂ ਹੁੰਦੀ ਹੈ।